ਯੂਥ ਜੁੜ ਰਿਹਾ, ਯੂਥ ਕਰਾ ਰਿਹਾ। ਦੇਖੋ ਕਿੰਨੀ ਵਧੀਆ ਸੋਚ ਹੈ ਮੁੰਡਿਆਂ ਦੀ, ਯੂਥ ਦਾ ਮੈਚ ਕਰਾ ਰਹੇ ਨੇ, ਯੂਥ ਜੁੜ ਰਿਹਾ, ਯੂਥ ਮੋਹਰੇ ਆ ਰਿਹਾ, ਕਬੱਡੀ ਪ੍ਰਮੋਟ ਹੋ ਰਹੀ ਬਾਰ-ਬਾਰ।
ਆਪਣੇ ਕਬੱਡੀ ਦੇ ਜਿਹੜੇ ਅੰਦਰ ਖੇਲਦੇ ਪਏ ਆ, ਕਿਹੜੀ ਕਿਹੜੀ ਜਗ੍ਹਾ ਦੇ ਉੱਤੋਂ ਆਏ ਹੋਏ ਨੇ?
ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਤੋਂ ਆਏ ਹੋਏ ਨੇ ਜੀ, ਅਲੱਗ-ਅਲੱਗ ਪਿੰਡਾਂ ਤੋਂ ਆਏ ਹੋਏ ਨੇ। ਸਾਰੇ ਮੁੰਡੇ ਦੇ ਪ੍ਰਮੋਟਰ ਕਰ ਰਹੇ ਨੇ, ਜਿਹੜੇ ਕੁਝ ਪ੍ਰਮੋਟ ਕਰ ਰਹੇ ਨੇ, ਕੁਝ ਖੇਲਣ ਆਏ ਹੋਏ ਨੇ, ਵਧੀਆ ਮੁੰਡੇ ਆਏ ਹੋਏ ਨੇ।
ਜਿਹੜੇ ਨੌਜਵਾਨ ਜਿਹੜੀ ਨਸ਼ੇ ਦੀ ਦਲਦਲ ਫਸੇ ਹੋਏ ਨੇ ਔਰ ਜਿਹੜੇ ਅੱਜ ਦੇ ਯੁਵਾ ਪੀੜ੍ਹੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਮੈਸੇਜ ਕੀ ਦੋਗੇ?
ਮੈਂ ਤਾਂ ਇਹ ਮੈਸੇਜ ਦੇਣਾ ਚਾਹੂੰਗਾ ਜੀ, ਦੇਖੋ ਤੁਸੀਂ ਕਬੱਡੀ ਕੱਪ ਦੇਖੋ, ਇਹਨਾਂ ਜੁੜੋ, ਆਪਾਂ ਨਸ਼ੇ ਦੇ ਦਲਦਲ ਤੋਂ ਬਾਹਰ ਨਿਕਲੀਏ। ਜਿਹੜੇ ਯੂਥ ਜਾ ਰਿਹਾ ਉਹਦੇ ਵੱਲ ਧਿਆਨ ਦੇਵੇ, ਖੇਲੇ, ਵਧੀਆ ਸੋਚ, ਵਧੀਆ ਸੋਚੇ ਜਾਵੇ ਜੀ, ਵਧੀਆ ਅੱਗੇ ਜਾਣਗੇ ਬੱਚੇ ਜੀ।
ਪਹਿਲਾਂ ਜਦੋਂ ਕਬੱਡੀ ਕੱਪ ਕਰਾਇਆ ਸੀ, ਉਹ ਜਨਵਰੀ 'ਚ ਕਰਾਇਆ ਸੀ, ਉਦੋਂ ਠੰਡ ਬਹੁਤ ਸੀ, ਉਦੋਂ ਵੀ ਤਕਰੀਬਨ 7000 ਬੰਦਾ ਪੁੱਜਿਆ ਸੀ। ਪਰ ਅੱਜ ਤਾਂ ਤੁਸੀਂ ਮੌਕੇ ਤੇ ਪਹੁੰਚੇ ਹੋਏ ਦੇਖਦੇ ਤੇ ਦੂਜਾ ਪ੍ਰਮਾਤਮਾ ਦੀ ਕਿਰਪਾ ਨਾਲ ਵੱਧ ਤੋਂ ਵੱਧ ਸਾਨੂੰ ਹੁੰਗਾਰਾ ਮਿਲ ਰਿਹਾ। ਆਉਣ ਵਾਲੇ ਟਾਈਮ 'ਚ ਪ੍ਰਮਾਤਮਾ ਕਰੇ ਅਸੀਂ ਹੋਰ ਵਧਾਵਾਂਗੇ ਇਹਨੂੰ, ਹੋ ਸਕਦਾ ਅਸੀਂ ਸਾਰੀ ਜਗ੍ਹਾ ਖੋਲ ਦਈਏ, ਇਸ ਵਾਰ ਤਾਂ ਜਗ੍ਹਾ ਘੱਟ ਹੈ ਨਾ। ਤੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਨਾਲ ਲੋਕ ਜੁੜਨ, ਜਿਹੜਾ ਪੰਜਾਬ 'ਚ ਨਸ਼ੇ ਦੀ ਦਲਦਲ ਚੱਲ ਰਹੀ ਹੈ, ਇਸ ਦਲਦਲ ਤੋਂ ਲੋਕਾਂ ਨੂੰ ਕੱਢਿਆ ਜਾਵੇ। ਇਹ ਸਾਡੀ ਸਿਰਫ ਇੱਕ ਮੁਹਿੰਮ ਜੋੜੀ ਹੈ, ਇਹਨਾਂ ਲੋਕ ਜੁੜਨ, ਇਹਨੂੰ ਇੱਕ ਐਡਾ ਬੜਾ ਯੂਥ ਦਾ ਆਈਕਨ ਬਣਾ ਦੇਣ ਵੀ ਇਹ ਕਬੱਡੀ ਕੱਪ ਲੋਕਾਂ ਦੇ ਵਿੱਚ ਪਤਾ ਲੱਗੇ ਵੀ ਰਾਹੋਂ ਰੋਡ ਤੇ ਗੁੱਜਰ ਕਬੱਡੀ ਕੱਪ ਹੋਇਆ।
ਇਹਨਾਂ ਨੇ ਬਹੁਤ ਵਧੀਆ ਇੱਕ ਕਾਰਜ ਕੀਤਾ ਹੈ ਔਰ ਮੈਂ ਇਹ ਵੀ ਨਾਲ ਬੇਨਤੀ ਕਰੂੰਗਾ, ਜਿਵੇਂ ਸਾਰੇ ਏਡੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇਕੱਠੇ ਹੋਏ ਨੇ, ਇੱਥੋਂ ਇਹ ਵੀ ਮੈਸੇਜ ਲੈ ਕੇ ਜਾਣ ਵੀ ਨਾ ਨਸ਼ਾ ਕਰਨਾ ਤੇ ਨਾ ਕਿਸੇ ਨੂੰ ਕਰਨ ਦੇਣਾ।
ਕਹਿ ਦਿੰਦੇ ਆ ਅਸੀਂ ਲੋਕ ਸਾਰੇ ਵੀ ਜੀ ਇਹ ਟੂਰਨਾਮੈਂਟ ਕਰਵਾ ਰਹੇ ਆ, ਇਹ ਮੁੰਡਿਆਂ ਨੂੰ 15-15 ਦਿਨ ਘਰਾਂ ਛੱਡਿਆਂ ਨੂੰ ਹੋ ਗਏ।
ਵਾਹ ਜੀ ਵਾਹ, ਕਿਆ ਅੱਛਾ ਜੀ।
ਘਰ ਛੱਡਿਆਂ ਨੂੰ ਹੋ ਗਏ। ਮੈਨੂੰ ਪਤਾ ਸਭ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਔਰ ਕਿਸ ਬੱਚੇ ਨੇ ਇਹ ਟੂਰਨਾਮੈਂਟ ਦੇਖ ਕੇ ਪਲੇਅਰ ਬਣ ਜਾਣਾ, ਕਿਸ ਬੱਚੇ ਨੇ ਇਹ ਟੂਰਨਾਮੈਂਟ ਦੇਖ ਕੇ ਨਸ਼ਾ ਛੱਡ ਦੇਣਾ, ਇਹ ਸਾਨੂੰ ਚੰਗਾ ਮੈਸੇਜ ਆ। ਸਾਡਾ ਸਮਾਜ ਇਸ ਅੱਗੇ ਵੀ ਅਗਵਾਈ ਕਰੂਗਾ ਔਰ ਕਰਦਾ ਵੀ ਰਹੂਗਾ।
ਵਾਹ ਜੀ ਵਾਹ।
ਕਿਉਂਕਿ ਇਹੋ ਜਿਹੇ ਉਪਰਾਲੇ ਕਰਨੇ ਬਹੁਤ ਜ਼ਰੂਰੀ ਹੈ ਪੰਜਾਬ ਦੇ ਲਈ, ਪੰਜਾਬ ਦੀ ਜਵਾਨੀ ਲਈ। ਔਰ ਬੜੀ ਖੁਸ਼ੀ ਹੋ ਰਹੀ ਹੈ ਕਿ ਪੰਜਾਬ ਦੀ ਸਾਡੀ ਜਵਾਨੀ ਖੇਡਾਂ ਵੱਲ ਲੱਗ ਰਹੀ ਹੈ। ਔਰ ਮੈਂ ਆਪਣੇ ਵੱਲੋਂ ਔਰ ਐਮਐਲਏ ਬੱਗਾ ਜੀ ਵੱਲੋਂ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਮੁਬਾਰਕ।
ਲੱਗਦਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ, ਅੱਜ ਗੁੱਜਰ ਭਵਨ 'ਚ ਪਹੁੰਚੇ ਹਾਂ ਕਿ ਕਾਫੀ ਦੇਰ ਤੋਂ, ਅੱਜ ਸਮੇਂ ਤੋਂ ਕਬੱਡੀ ਮੈਚ ਚੱਲਦਾ ਪਿਆ। ਅੱਜ ਦੂਸਰਾ ਕਬੱਡੀ ਮੈਚ ਹੈਗਾ। ਆਪਾਂ ਉਹਨਾਂ ਦੀ ਟੀਮ ਨਾਲ ਆਪਾਂ ਗੱਲਬਾਤ ਕਰਦੇ ਹਾਂ। ਪੂਰੀ ਟੀਮ ਇੱਥੇ ਪਹੁੰਚੀ ਹੋਈ ਹੈ, ਦੇਖ ਸਕਦੇ ਹੋ ਬਿਲਕੁਲ ਲਾਈਵ ਤਸਵੀਰਾਂ ਅਮੇਜ਼ਿੰਗ ਟੀਵੀ ਉੱਤੇ। ਗੱਲਬਾਤ ਕਰਦੇ ਹਾਂ ਭਾਜੀ ਨਾਲ। ਭਾਜੀ, ਸਵਾਗਤ ਤੁਹਾਡਾ ਅਮੇਜ਼ਿੰਗ ਟੀਵੀ। ਕੀ ਕਹਿਣਾ ਚਾਹੋਗੇ ਜਿਹੜਾ ਦੂਜਾ ਕਬੱਡੀ ਮੈਚ ਚੱਲਦਾ ਪਿਆ ਹੈਗਾ ਜੀ?
ਸਾਡੇ ਗੁੱਜਰ ਸਮਾਜ ਦਾ ਬਹੁਤ ਵੱਡਾ ਉਪਰਾਲਾ ਜੀ ਇਹ। ਦੇਖੋ, ਯੂਥ ਜੁੜ ਰਿਹਾ, ਯੂਥ ਕਰਾ ਰਿਹਾ। ਦੇਖੋ ਕਿੰਨੀ ਵਧੀਆ ਸੋਚ ਹੈ ਮੁੰਡਿਆਂ ਦੀ, ਯੂਥ ਦਾ ਮੈਚ ਕਰਾ ਰਹੇ ਨੇ, ਯੂਥ ਜੁੜ ਰਿਹਾ, ਯੂਥ ਮੋਹਰੇ ਆ ਰਿਹਾ, ਕਬੱਡੀ ਪ੍ਰਮੋਟ ਹੋ ਰਹੀ ਬਾਰ-ਬਾਰ। ਇਹ ਬਹੁਤ ਖੁਸ਼ੀ ਵਾਲਾ ਉਪਰਾਲਾ ਜੀ, ਗੁੱਜਰ ਕਬੱਡੀ ਕੱਪ ਵਾਲਾ ਜਿਹੜਾ ਕਰਾ ਰਹੇ ਨੇ ਇੱਥੇ ਲੁਧਿਆਣੇ, ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ ਜੀ।
ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਜਿਹੜੇ ਅੱਜ ਦੇ ਜਿਹੜੇ ਯੁਵਾ ਪੀੜ੍ਹੀ ਹੈਗੀ ਹੈ, ਨਸ਼ੇ ਦਲਦਲ ਦੇ ਫਸਦੇ ਹੋਏ ਆ, ਔਰ ਤੁਹਾਡੇ ਵੱਲੋਂ ਕਿੰਨਾ ਸੋਹਣਾ ਉਪਰਾਲਾ ਕੀਤਾ ਜਾ ਰਿਹਾ ਹੈ?
ਦੇਖੋ ਜੀ, ਇਹ ਕਮੇਟੀ ਦਾ ਬਹੁਤ ਵਧੀਆ ਉਪਰਾਲਾ ਜਿਹੜਾ ਇਹਨਾਂ ਨੇ ਕੀਤਾ ਹੈ। ਬਹੁਤ ਵਧੀਆ ਸੋਚ ਇਹਨਾਂ ਦੀ। ਯੂਥ ਜੁੜ ਰਿਹਾ, ਯੂਥ ਕਰ ਰਿਹਾ, ਯੂਥ ਨੇ ਹੀ ਮੋਹਰੇ ਆਣਾ ਭਾਜੀ, ਯੂਥ ਹੀ ਮੋਹਰੇ ਆ ਰਿਹਾ, ਕਰ ਰਿਹਾ। ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ, ਬਹੁਤ ਵਧੀਆ ਸੋਚ ਇਹਨਾਂ ਦੀ।
ਤੇ ਜਿਹੜੇ ਆਪਣੇ ਕਬੱਡੀ ਦੇ ਜਿਹੜੇ ਅੰਦਰ ਖੇਲਦੇ ਪਏ ਆ, ਕਿਹੜੀ ਕਿਹੜੀ ਜਗ੍ਹਾ ਤੋਂ ਆਏ ਹੋਏ ਨੇ?
ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਤੋਂ ਆਏ ਹੋਏ ਨੇ ਜੀ, ਅਲੱਗ-ਅਲੱਗ ਪਿੰਡਾਂ ਤੋਂ ਆਏ ਹੋਏ ਨੇ। ਸਾਰੇ ਮੁੰਡੇ ਦੇ ਪ੍ਰਮੋਟਰ ਕਰ ਰਹੇ ਨੇ, ਜਿਹੜੇ ਕੁਝ ਪ੍ਰਮੋਟ ਕਰ ਰਹੇ ਨੇ, ਕੁਝ ਖੇਲਣ ਆਏ ਹੋਏ ਨੇ। ਵਧੀਆ ਮੁੰਡੇ ਆਏ ਹੋਏ ਨੇ, ਕਬੱਡੀ ਖੇਲਣ ਆਏ ਹੋਏ ਨੇ।
ਤੇ ਇਹਦੇ ਵਿੱਚ ਕਬੱਡੀ ਦੇ ਵਿੱਚ ਕਿੰਨੇ ਕਿੰਨੇ ਸਾਲ ਦੇ ਉਮਰ ਦੇ ਜਿਹੜੇ ਹੈਗੇ ਆਪਣੇ ਨੌਜਵਾਨ ਜਿਹੜੇ ਆਏ ਹੋਏ ਨੇ?
ਅਲੱਗ-ਅਲੱਗ ਉਮਰ ਦੇ ਨੇ ਜੀ, ਜਿਹੜੇ ਹੁਣ ਅਲੱਗ ਹੋ ਰਹੇ ਆ। ਪਹਿਲਾਂ ਘੱਟ ਘੱਟ ਉਮਰ ਦੇ ਸੀ, ਹੁਣ ਜ਼ਿਆਦਾ ਉਮਰ ਦੇ ਹੋਏ ਨੇ ਜੀ। ਇਸ ਤੋਂ ਬਾਅਦ ਜ਼ਿਆਦਾ ਉਮਰ ਦੇ ਹੋਣਗੇ। ਅਲੱਗ-ਅਲੱਗ ਉਮਰ ਦੇ ਏਜ ਦੇ ਹਿਸਾਬ ਨਾਲ ਮੁੰਡੇ ਆਏ ਹੋਏ ਨੇ।
ਜੀ, ਤੇ ਆਪਣਾ ਭਾਜੀ, ਇੱਕ ਗੱਲ ਤੁਹਾਨੂੰ ਮੈਂ ਹੋਰ ਪੁੱਛੂੰਗਾ, ਜਿਹੜਾ ਅੱਜ ਦੂਜਾ ਕਬੱਡੀ ਮੈਚ ਹੈਗਾ ਵਾ, ਪਹਿਲੇ ਨਾਲੋਂ ਅੱਜ ਜ਼ਿਆਦਾ ਵਾ ਜਾਂ ਪਹਿਲਾਂ ਜ਼ਿਆਦਾ ਸੀ?
ਦੇਖੋ ਜੀ, ਇਹਦਾ ਯੂਥ ਹੈ, ਜਿੰਨਾ ਵੱਧ ਜੁੜ ਰਿਹਾ, ਆ ਰਿਹਾ ਜੀ, ਜਾ ਰਿਹਾ। ਦੇਖੋ, ਤੁਸੀਂ ਦੇਖ ਰਹੇ ਹੋ ਕਿੰਨੇ ਯੂਥ ਆ ਰਿਹਾ ਔਰ ਕਿੰਨਾ ਜਾ ਰਿਹਾ ਜੀ। ਇਹ ਆਪਾਂ ਮਿਣ ਨਹੀਂ ਸਕਦੇ, ਨਾ ਗਿਣ ਸਕਦੇ ਜੀ। ਜੀ।
ਤੇ ਇੱਕ ਗੱਲ ਹੋਰ ਤੁਹਾਨੂੰ ਮੈਂ ਪੁੱਛੂੰਗਾ, ਜਿਹੜੇ ਅੰਦਰ ਹੈ ਕਿੰਨੇ ਕੁ ਆਪਣੇ ਜਿਹੜੇ ਲੀਡਰ ਸਾਹਿਬਾਨ ਜਿਹੜੇ ਆਪਣੇ ਹੋਰ ਆਏ ਹੋਏ ਕੌਂਸਲ ਸਾਹਿਬ, ਉਹ ਕਿੰਨੇ ਇੱਥੇ ਪਹੁੰਚੇ ਹੋਏ ਨੇ ਉਹ?
ਕੁਝ ਆ ਗਏ ਜੀ, ਕੁਝ ਆ ਰਹੇ ਨੇ। ਕਾਫੀ ਹੱਦ ਤੱਕ ਆ ਗਏ ਨੇ, ਕਾਫੀ ਰਹਿੰਦੇ ਨੇ ਹਜੇ ਆਉਣ ਨੂੰ।
ਜੀ, ਤੇ ਇੱਕ ਗੱਲ ਹੋਰ ਮੈਂ ਤੁਹਾਨੂੰ ਪੁੱਛੂੰਗਾ, ਜਿਹੜੇ ਨੌਜਵਾਨ ਜਿਹੜੀ ਨਸ਼ੇ ਦੀ ਦਲਦਲ ਫਸੇ ਹੋਏ ਨੇ ਔਰ ਜਿਹੜੇ ਅੱਜ ਦੇ ਯੁਵਾ ਪੀੜ੍ਹੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਮੈਸੇਜ ਕੀ ਦੋਗੇ?
ਮੈਂ ਤਾਂ ਇਹ ਮੈਸੇਜ ਦੇਣਾ ਚਾਹੂੰਗਾ ਜੀ, ਦੇਖੋ ਤੁਸੀਂ ਕਬੱਡੀ ਕੱਪ ਦੇਖੋ, ਇਹਨਾਂ ਜੁੜੋ, ਆਪਾਂ ਨਸ਼ੇ ਦੀ ਦਲਦਲ ਤੋਂ ਬਾਹਰ ਨਿਕਲੀਏ। ਜਿਹੜੇ ਯੂਥ ਜਾ ਰਿਹਾ, ਉਹਦੇ ਵੱਲ ਧਿਆਨ ਦੇਵੇ, ਖੇਲੇ, ਵਧੀਆ ਸੋਚ, ਵਧੀਆ ਸੋਚੇ ਜਾਵੇ ਜੀ, ਵਧੀਆ ਅੱਗੇ ਜਾਣਗੇ ਬੱਚੇ ਜੀ।
ਸੋ ਆਪਾਂ ਭਾਜੀ ਨਾਲ ਗੱਲਬਾਤ ਕੀਤੀ ਹੈ, ਬੜਾ ਅੱਛਾ ਲੱਗਿਆ ਹੈਗਾ ਵਾ। ਆਪਾਂ ਹੋਰ ਬਾਈ ਜੀ ਨਾਲ ਵੀ ਆਪਾਂ ਗੱਲਬਾਤ ਕਰਦੇ ਹੈਗੇ ਆ। ਬਾਈ, ਸਵਾਗਤ ਹੈ ਅਮੇਜ਼ਿੰਗ ਟੀਵੀ। ਕੀ ਕਹਿਣਾ ਚਾਹੋਗੇ ਜਿਹੜਾ ਇੰਨਾ ਸੋਹਣਾ ਤੁਸੀਂ ਉਪਰਾਲਾ ਕਰਦੇ ਆ ਰਹੇ ਹੋ?
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਅਮੇਜ਼ਿੰਗ ਟੀਵੀ ਦਾ, ਇੱਥੇ ਤੁਹਾਨੂੰ ਜੀ ਆਇਆਂ ਨੂੰ ਕਹਿੰਦਾ।
ਜੀ।
ਪਹਿਲਾਂ ਜਦੋਂ ਕਬੱਡੀ ਕੱਪ ਕਰਾਇਆ ਸੀ, ਉਹ ਜਨਵਰੀ 'ਚ ਕਰਾਇਆ ਸੀ, ਉਦੋਂ ਠੰਡ ਬਹੁਤ ਸੀ, ਉਦੋਂ ਵੀ ਤਕਰੀਬਨ 7000 ਬੰਦਾ ਪੁੱਜਿਆ ਸੀ। ਪਰ ਅੱਜ ਤਾਂ ਤੁਸੀਂ ਮੌਕੇ ਤੇ ਪਹੁੰਚੇ ਹੋਏ ਦੇਖਦੇ ਤੇ ਦੂਜਾ ਪਰਮਾਤਮਾ ਦੀ ਕਿਰਪਾ ਨਾਲ ਵੱਧ ਤੋਂ ਵੱਧ ਸਾਨੂੰ ਹੁੰਗਾਰਾ ਮਿਲ ਰਿਹਾ। ਆਉਣ ਵਾਲੇ ਟਾਈਮ 'ਚ ਪਰਮਾਤਮਾ ਕਰੇ ਅਸੀਂ ਹੋਰ ਵਧਾਵਾਂਗੇ ਇਹਨੂੰ, ਹੋ ਸਕਦਾ ਅਸੀਂ ਸਾਰੀ ਜਗ੍ਹਾ ਖੋਲ ਦਈਏ, ਇਸ ਵਾਰ ਤਾਂ ਜਗ੍ਹਾ ਘੱਟ ਹੈ ਨਾ, ਤੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਨਾਲ ਲੋਕ ਜੁੜਨ। ਜਿਹੜਾ ਪੰਜਾਬ 'ਚ ਨਸ਼ੇ ਦੀ ਦਲਦਲ ਚੱਲ ਰਹੀ ਹੈ, ਇਸ ਦਲਦਲ ਤੋਂ ਲੋਕਾਂ ਨੂੰ ਕੱਢਿਆ ਜਾਵੇ। ਇਹ ਸਾਡੀ ਸਿਰਫ ਇੱਕ ਮੁਹਿੰਮ ਜੋੜੀ ਹੈ, ਇਹਨਾਂ ਲੋਕ ਜੁੜਨ, ਇਹਨੂੰ ਇੱਕ ਐਡਾ ਬੜਾ ਯੂਥ ਦਾ ਆਈਕਨ ਬਣਾ ਦੇਣ ਵੀ ਇਹ ਕਬੱਡੀ ਕੱਪ ਲੋਕਾਂ ਦੇ ਵਿੱਚ ਪਤਾ ਲੱਗੇ ਵੀ ਰਾਹੋਂ ਰੋਡ ਤੇ ਗੁੱਜਰ ਕਬੱਡੀ ਕੱਪ ਹੋਇਆ
ਜੀ। ਤੇ ਹੋਰ ਮੈਸੇਜ ਕੀ ਦੇਣਾ ਚਾਹੋਗੇ ਜਿਹੜੇ ਆ ਇੰਨੀ ਇੱਥੇ ਲੋਕ ਬੜੀ ਦੂਰੋਂ ਦੂਰੋਂ ਆਈ ਹੋਈ ਹੈ?
ਪਹਿਲਾਂ ਤਾਂ ਸਾਰਿਆਂ ਦੀ ਚਰਨਾਂ 'ਚ ਮੈਂ ਧੰਨਵਾਦ ਕਰਦਾ ਵੀ ਸਾਡੇ ਕਬੱਡੀ ਕੱਪ ਤੇ ਆ ਕੇ, ਇਹ ਕੱਪ ਹੀ ਕਬੱਡੀ ਕੱਪ ਸਾਡਾ ਨਹੀਂ, ਇਹਨਾਂ ਦਾ ਵਾ, ਇਹਨਾਂ ਨੇ ਸਾਡੀ ਸ਼ਾਨ ਵਧਾਈ ਹੈ। ਮਤਲਬ ਜਦੋਂ ਇਹ ਲੋਕ ਜਿਹੜੇ ਸਾਡਾ ਯੂਥ ਹੈ ਸਾਡੇ ਨਾਲ ਆ ਕੇ ਜੁੜਦਾ ਤਾਂ ਸਾਡਾ ਉਤਸ਼ਾਹ ਹੋਰ ਵੱਧਦਾ ਵਾ ਵੀ ਨਹੀਂ ਯਾਰ, ਜੇ ਅਸੀਂ ਇਹ ਚੀਜ਼ ਫੜੀ ਹੈ ਤਾਂ ਲੋਕ ਸਾਨੂੰ ਹੰਗਾਰਾ ਦੇ ਰਹੇ ਆ ਤੇ ਇਸ ਨੂੰ ਹੋਰ ਵਧਾਇਆ ਜਾਵੇ।
ਤੇ ਹੋਰ ਅੱਜ ਬੜੇ ਢੋਲ ਧਮਾਕੇ ਨਾਲ ਪੂਰੀ ਅੱਜ ਗੁੱਜਰ ਭਵਨ ਦੇ ਵਿੱਚ ਪੂਰੀ ਜੈ ਜੈਕਾਰ ਹੋ ਰਹੀ ਹੈ ਤੇ ਪੂਰੇ ਪੂਰੇ ਲੋਕ ਵੀ ਆਏ ਹੋਏ ਨੇ ਔਰ ਆਪਣੇ ਹੋਰ ਵੀ ਆ ਜਾਣੇ ਹੈ, ਢਿੱਲੋਂ ਸਾਹਿਬ ਵੀ ਆਏ ਹੋਏ ਨੇ ਤੇ ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ ਜੀ?
ਢਿੱਲੋਂ ਸਾਹਿਬ ਆਪ ਦੱਸਣਗੇ, ਢਿੱਲੋਂ ਸਾਹਿਬ ਬੋਲੋ।
ਢਿੱਲੋਂ ਸਾਹਿਬ ਸਤਿ ਸ਼੍ਰੀ ਅਕਾਲ, ਔਰ ਕੀ ਕਹਿਣਾ ਚਾਹੋਗੇ ਜਿਹੜੇ ਦੂਜਾ ਕਬੱਡੀ ਮੈਚ ਚੱਲਦਾ ਪਿਆ ਹੈਗਾ ਅੱਜ ਦੇ ਜਿਹੜੇ ਨੌਜਵਾਨ ਯੁਵਾ ਪੀੜ੍ਹੀ ਕੀ ਮੈਸੇਜ ਦੇਣਾ ਚਾਹੋਗੇ?
ਇਹਨਾਂ ਨੇ ਬਹੁਤ ਵਧੀਆ ਇੱਕ ਕਾਰਜ ਕੀਤਾ ਹੈ ਔਰ ਮੈਂ ਇਹ ਵੀ ਨਾਲ ਬੇਨਤੀ ਕਰੂੰਗਾ, ਜਿਵੇਂ ਸਾਰੇ ਏਡੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇਕੱਠੇ ਹੋਏ ਨੇ, ਇਹ ਤੋਂ ਇਹ ਵੀ ਇਹ ਮੈਸੇਜ ਲੈ ਕੇ ਜਾਣ ਵੀ ਨਾ ਨਸ਼ਾ ਕਰਨਾ ਤੇ ਨਾ ਕਿਸੇ ਨੂੰ ਕਰਨ ਦੇਣਾ
ਜੀ। ਅੱਜ ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਅੱਜ ਕਿੰਨੀ ਇੱਥੇ ਗੁੱਜਰ ਭਵਨ 'ਚ ਪੂਰੀ ਰੌਣਕਾਂ ਲੱਗੀਆਂ ਹੋਈਆਂ?
ਗੁੱਜਰ ਭਵਨ ਦੇ ਵਿੱਚ ਤਾਂ ਮੈਨੂੰ ਬਾਵੇ ਨੇ ਪਹਿਲਾਂ ਹੀ ਦੱਸਤਾ ਸੀ ਵੀ ਸਾਡੇ ਇਲਾਕੇ ਦਾ ਬੜਾ ਵੱਡਾ ਟੂਰਨਾਮੈਂਟ ਹੋਊਗਾ ਇਹ।
ਵਾਹ ਜੀ ਵਾਹ, ਢਿੱਲੋਂ ਸਾਹਿਬ ਨੇ ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ। ਆਪਾਂ ਹੋਰ ਜਾਣੇ ਬਾਈ ਨਾਲ ਵੀ ਆਪਾਂ ਗੱਲਬਾਤ ਕਰਾਉਂਦੇ ਹੈਗੇ ਆ, ਜਿਹੜੇ ਆਪਣੇ ਬਾਈ ਜੀ ਬੜੀ ਦੂਰੋਂ ਆਏ ਹੈਗੇ ਨੇ, ਉਹਨਾਂ ਨਾਲ ਗੱਲਬਾਤ। ਬਾਈ ਜੀ ਪਹਿਲਾਂ ਅਮੇਜ਼ਿੰਗ ਟੀਵੀ ਸਵਾਗਤ, ਕੀ ਕਹਿਣਾ ਚਾਹੁੰਦੇ ਕਬੱਡੀ ਮੈਚ ਦਾ?
ਅਮੇਜ਼ਿੰਗ ਟੀਵੀ ਦਾ ਬਹੁਤ ਸਵਾਗਤ ਆ, ਬਹੁਤ ਅੱਛਾ ਉਪਰਾਲਾ ਕਰ ਰਹੇ ਹੋ ਜੀ। ਸਾਡਾ ਸਮਾਜ ਜੇ ਇਹ ਗੁੱਜਰ ਦੂਜਾ ਕਬੱਡੀ ਕੱਪ ਹੈ, ਸਾਡੇ ਸਮਾਜ ਤੇ ਸਾਨੂੰ ਮਾਣ ਹੈ। ਮੈਂ ਗੁੱਜਰ ਸਮਾਜ ਨਾਲ ਸੰਬੰਧ ਰੱਖਦਾ, ਡਾਈ ਐਸੋਸੀਏਸ਼ਨ ਨਾਲ ਵੀ ਸੰਬੰਧ ਰੱਖਦਾ ਔਰ ਇਹ ਸਾਡੇ ਸਮਾਜ ਲਈ ਬੜੇ ਮਾਣ ਦੀ ਗੱਲ ਹੈ। ਇੱਕ ਨਹੀਂ ਦੋ ਟੂਰਨਾਮੈਂਟ ਕਰਾ ਰਹੇ ਆ, ਇੱਕ ਅਗਲਾ ਵੀ ਕਰਾ ਰਹੇ ਆ ਔਰ ਅੱਛੀ ਗੱਲ ਹੈ। ਇਹ ਮੁੰਡਿਆਂ ਦਾ ਮੈਂ ਕਹਿ ਦਿੰਦੇ ਆ ਅਸੀਂ ਲੋਕ ਸਾਰੇ ਬੇ ਜੀ ਇਹ ਟੂਰਨਾਮੈਂਟ ਕਰਵਾ ਰਹੇ ਆ, ਇਹ ਮੁੰਡਿਆਂ ਨੂੰ 15-15 ਦਿਨ ਘਰ ਛੱਡਿਆਂ ਨੂੰ ਹੋ ਗਏ।
ਵਾਹ ਜੀ ਵਾਹ, ਕਿਆ ਅੱਛਾ ਜੀ।
ਘਰ ਛੱਡਿਆਂ ਨੂੰ ਹੋ ਗਏ। ਮੈਨੂੰ ਪਤਾ ਸਭ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਔਰ ਕਿਸ ਬੱਚੇ ਨੇ ਇਹ ਟੂਰਨਾਮੈਂਟ ਦੇਖ ਕੇ ਪਲੇਅਰ ਬਣ ਜਾਣਾ, ਕਿਸ ਬੱਚੇ ਨੇ ਇਹ ਟੂਰਨਾਮੈਂਟ ਦੇਖ ਕੇ ਨਸ਼ਾ ਛੱਡ ਦੇਣਾ, ਇਹ ਸਾਨੂੰ ਚੰਗਾ ਮੈਸੇਜ ਹੈ। ਸਾਡਾ ਸਮਾਜ ਇਸ ਅੱਗੇ ਵੀ ਅਗਵਾਈ ਕਰੂਗਾ ਔਰ ਕਰਦਾ ਵੀ ਰਹੂਗਾ।
ਵਾਹ ਜੀ ਵਾਹ, ਬੜਾ ਅੱਛਾ ਮੈਸੇਜ ਦਿੱਤਾ ਬਾਈ ਜੀ ਨੇ। ਮੈਂ ਤਾਂ ਇੱਦਾਂ ਕਹੂੰਗਾ ਕਿ ਬਾਈ ਜੀ ਇੱਦਾਂ ਹੀ ਇਸ ਤਰ੍ਹਾਂ ਹੀ ਹੈ, ਯਾਨੀ ਕਿ ਜਿਹੜੇ ਯੁਵਾ ਪੀੜ੍ਹੀ ਹੈਗੀ ਇਸ ਤਰ੍ਹਾਂ ਹੀ ਹੈ, ਕਬੱਡੀ ਮੈਚ ਆਉਂਦੇ ਨੇ। ਗੱਲਬਾਤ ਕਰਦੇ ਹੈਗੇ ਆ, ਸਾਡੇ ਵਿੱਚ ਅਮਨ ਜੀ ਪਹੁੰਚੇ ਹੈਗੇ। ਗੱਲ ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਕਬੱਡੀ ਮੈਚ ਪਹੁੰਚੇ ਹੈਗੇ ਆ?
ਬਿਲਕੁਲ, ਤੁਸੀਂ ਦੇਖ ਸਕਦੇ ਹੋ ਮੈਂ ਅੱਜ ਜਿਹੜਾ ਕਬੱਡੀ ਕੱਪ ਕਰਾਇਆ ਜਾ ਰਿਹਾ ਦੂਜਾ ਕਬੱਡੀ ਕੱਪ ਕਲੱਬ ਵੱਲੋਂ, ਮੈਂ ਬਹੁਤ ਬਹੁਤ ਆਪਣੇ ਵੱਲੋਂ, ਐਮਐਲਏ ਬੱਗਾ ਜੀ ਵੱਲੋਂ ਸਾਰੇ ਕਲੱਬ ਦੇ ਮੈਂਬਰ ਸਾਹਿਬਾਨ ਨੂੰ ਅੱਜ ਦੇ ਸ਼ੁਭ ਦਿਨ ਦੀ ਮੁਬਾਰਕਬਾਦ ਦੇਣਾ ਔਰ ਇਹਨਾਂ ਨੂੰ, ਸਾਰੀ ਇਹਨਾਂ ਦੀ ਟੀਮ ਨੂੰ ਇਸ ਚੀਜ਼ ਦਾ ਆਸ਼ਵਾਸਨ ਦਿਵਾਉਣਾ, ਜਿੱਥੇ ਇਹ ਸਮਝਣਗੇ ਸਾਡੀ ਡਿਊਟੀ, ਅਸੀਂ ਇਹਨਾਂ ਦੇ ਨਾਲ ਖੜੇ ਹਾਂ, ਕਿਉਂਕਿ ਇਹੋ ਜਿਹੇ ਉਪਰਾਲੇ ਕਰਨੇ ਬਹੁਤ ਜ਼ਰੂਰੀ ਆ ਪੰਜਾਬ ਦੇ ਲਈ, ਪੰਜਾਬ ਦੀ ਜਵਾਨੀ ਲਈ। ਔਰ ਬੜੀ ਖੁਸ਼ੀ ਹੋ ਰਹੀ ਆ ਕਿ ਪੰਜਾਬ ਦੀ ਸਾਡੀ ਜਵਾਨੀ ਖੇਡਾਂ ਵੱਲ ਲੱਗ ਰਹੀ ਹੈ ਔਰ ਮੈਂ ਆਪਣੇ ਵੱਲੋਂ ਔਰ ਐਮਐਲਏ ਬੱਗਾ ਜੀ ਵੱਲੋਂ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਮੁਬਾਰਕ।
ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਜਿਹੜੀ ਯੂਥ ਹੈਗੀ, ਜਿਹੜੀ ਨਸ਼ੇ ਦਲਦਲ ਫਸੀ ਹੋਈ ਹੈ?
ਨਹੀਂ, ਠੀਕ ਹੈ ਤੁਹਾਡੀ ਗੱਲ, ਪਰ ਕਿਤੇ ਨਾ ਕਿਤੇ ਪੰਜਾਬ ਤੁਸੀਂ ਦੇਖ ਸਕਦੇ ਹੋ, ਅੱਜ ਪੰਜਾਬ ਦਾ ਸਾਰਾ ਯੂਥ ਤੁਸੀਂ ਦੇਖ ਸਕਦੇ ਹੋ ਕਿੱਦਾਂ ਸਪੋਰਟਸ ਵੱਲ ਲੱਗਿਆ। ਔਰ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਵੀ ਇਹੀ ਟੀਚਾ ਔਰ ਸਾਡੀ ਮੁਹਿੰਮ ਵੀ ਚੱਲ ਰਹੀ ਹੈ ਨਸ਼ੇ ਦੇ ਅਗੇਂਸਟ। ਨਸ਼ੇ ਨੂੰ ਅਸੀਂ ਦੂਰ ਕਰਨਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਸਪੋਰਟਸ ਵੱਲ ਲਾਵਾਂਗੇ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ, ਧੰਨਵਾਦ।